ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Vasda Punjab ਟੀਵੀ ਤੇ ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਇੱਕ ਵਾਰ ਫਿਰ ਹਾਜ਼ਰ ਹੋਇਆ ਤੁਹਾਡੇ ਵਿਚਕਾਰ ਸਿੱਖ ਕੌਮ ਨਾਲ ਜੁੜੇ ਇਤਿਹਾਸ ਤੇ ਚਾਨਣਾ ਪਾਉਣ ਲਈ। ਅੱਜ ਗੱਲਬਾਤ ਕਰਾਂਗੇ ਖਾਲਸਾ ਪੰਥ ਦੇ ਸਥਾਪਨਾ ਦਿਵਸ ਦੀ। ਅੱਜ ਦੇ ਦਿਨ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ। ਅੱਜ ਇਸ ਮੁੱਦੇ ਤੇ, ਇਸ ਇਤਿਹਾਸ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਰਹਿਣਗੇ ਹਰ ਵਾਰ ਦੀ ਤਰ੍ਹਾਂ ਬਾਬਾ ਦਰਸ਼ਨ ਸਿੰਘ ਜੀ। ਪਹਿਲਾਂ ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਦੇ ਦਿਨ ਦਾ ਬਹੁਤ ਮਹਾਨ ਇਤਿਹਾਸ ਆ। ਅੱਜ ਦੇ ਦਿਨ ਖਾਲਸਾ ਪੰਥ ਦੀ ਸਿਰਜਣਾ ਹੋਈ ਸੀਗੀ। ਉਹਨਾਂ ਨਾਲ ਜੁੜੇ ਇਤਿਹਾਸ ਦੀ ਸਾਨੂੰ ਰੂਬਰੂ ਕਰਵਾਓ ਸੰਗਤਾਂ ਨੂੰ।
ਆਕਾਸ਼ ਜੀ, ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਤਾਂ Vasda Punjab ਟੀਵੀ ਦਾ, ਜਿਹੜੇ ਬਹੁਤ ਹੀ ਵਧੀਆ ਢੰਗ ਦੇ ਨਾਲ ਅਲੱਗ-ਅਲੱਗ ਵਿਦਵਾਨਾਂ ਨੂੰ ਬੁਲਾ ਕੇ ਸਿੱਖ ਇਤਿਹਾਸ ਦੇ ਜਿਹੜੇ ਬਹੁਤ ਹੀ ਮਹੱਤਵਪੂਰਨ ਦਿਨ ਹੈ ਜਾਂ ਜਿਹੜੇ ਇੰਪੋਰਟੈਂਟ ਦਿਨ ਹੈ ਜਾਂ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਦਿਹਾੜੇ ਆ, ਉਹਨਾਂ ਦੀ ਵਿਚਾਰ ਚਰਚਾ ਕਰਨ ਵਾਸਤੇ ਤੁਸੀਂ ਅਲੱਗ-ਅਲੱਗ ਵਿਦਵਾਨਾਂ ਨੂੰ ਆਪਣੇ ਚੈਨਲ 'ਤੇ ਬੁਲਾ ਕੇ ਸੰਗਤਾਂ ਨੂੰ ਜਿਹੜਾ ਇਤਿਹਾਸ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਆ। ਸੋ ਅੱਜ ਜਿਵੇਂ ਤੁਸੀਂ ਦੱਸਿਆ, KhalsaSajnaDiwas, ਇਹ ਖਾਲਸਾ ਸਾਜਨਾ ਦਿਵਸ ਸਿੱਖ ਇਤਿਹਾਸ ਦਾ ਬਹੁਤ ਹੀ ਵਡਮੁੱਲਾ ਇਤਿਹਾਸਕ ਔਰ ਬਹੁਤ ਹੀ ਮਹੱਤਵਪੂਰਨ ਦਿਹਾੜਾ ਹੈ। 1699 ਦੀ ਵਿਸਾਖੀ ਵਾਲੇ ਦਿਨ ਜੋ ਖਾਲਸਾ ਸਾਜਨਾ ਦਿਵਸ, ਖਾਲਸੇ ਦੀ ਸਾਜਨਾ ਹੋਈ। ਤੇ ਇਹ ਪੱਖ ਜਾਣਨ ਤੋਂ ਪਹਿਲਾਂ ਵੀ ਸਾਜਨਾ ਕਿਉਂ ਹੋਈ, ਸਾਨੂੰ ਥੋੜ੍ਹਾ ਜਿਹਾ ਇਤਿਹਾਸ ਦੇ ਪਿੱਛੇ ਜਾਣਾ ਪਏਗਾ। ਜਿਹੜਾ ਸਾਡੇ ਦੇਸ਼ ਦਾ ਇਤਿਹਾਸ ਹੈ, ਉਹਦੇ ਵਿੱਚ ਬਹੁਤ ਸਾਰੇ ਰਾਜੇ ਮਹਾਰਾਜੇ ਹੋਏ, ਜਿਨ੍ਹਾਂ ਨੇ ਪਰਜਾ ਨੂੰ ਕਿਸੇ ਨਾ ਕਿਸੇ ਤਰ੍ਹਾਂ ਦਬਾਉਣ ਦੀ ਕੋਸ਼ਿਸ਼ ਕੀਤੀ। ਮੁਗਲਾਂ ਦਾ ਰਾਜ ਆਇਆ, ਮੁਗਲਾਂ ਨੇ ਵੀ ਬੜੇ ਅੱਤਿਆਚਾਰ ਕਰੇ। ਜਿਹੜੀ ਸਾਡੇ ਹਿੰਦੁਸਤਾਨ ਦੇ ਜਿਹੜੀ ਪਰਜਾ ਸੀ, ਉਹਦੀ ਜ਼ਮੀਰ ਜਿਹੜੀ ਹੈ ਤਕਰੀਬਨ ਸਮਝੋ ਵੀ ਮਰ ਚੁੱਕੀ ਸੀ। ਉਹਨਾਂ 'ਚ ਜ਼ੁਲਮ ਦਾ ਟਾਕਰਾ ਕਰਨ ਦਾ ਕੋਈ ਵੀ ਹੀਆ ਨਹੀਂ ਸੀ ਕਰਦਾ। ਸੋ ਧਰਮ ਦਾ ਵੀ ਬਹੁਤ ਹਾਨੀ ਹੋਈ। ਫਿਰ ਸੰਤ ਮਤ ਚੱਲਿਆ। ਸੰਤ ਮਤ ਤੋਂ ਬਾਅਦ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੱਕ ਉਹਨਾਂ ਨੇ ਧਰਮ ਦੇ ਨਾਲ ਜੋੜਨਾ ਕਰਿਆ, ਸੰਗਤਾਂ ਨੂੰ ਵਹਿਮਾਂ ਭਰਮਾਂ ਚੋਂ ਕੱਢ ਕੇ ਇੱਕ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਲ ਸਿੱਧਾ ਜੋੜਨ ਦਾ ਯਤਨ ਕਰਿਆ। ਔਰ 10ਵੇਂ ਗੁਰੂ ਨਾਨਕ, 10ਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, 10ਵੇਂ ਗੁਰੂ, ਉਹਨਾਂ ਨੇ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਦਾ ਮਿਸ਼ਨ ਹੈ, ਜਿਹਦੇ ਵਿੱਚ ਗੁਰੂ ਮਹਾਰਾਜ ਨੇ ਪੰਚ ਦਾ ਸਿਧਾਂਤ ਦਿੱਤਾ, ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵੈ ਦਰਗਾਹ ਮਾਨ, ਪੰਚੇ ਸੋਹੈ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਗੁਰੂ ਨਾਨਕ ਦੇਵ ਮਹਾਰਾਜ ਨੇ ਪੰਜਨ ਦੇ ਸਿਧਾਂਤ ਦੇ ਦਿੱਤਾ ਸੀ। ਇਹਨੂੰ ਪੂਰਨ ਰੂਪ ਜਿਹੜਾ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ KhalsaSajnaDiwas ਦੇ ਵਿੱਚ ਆ ਕੇ ਪੂਰਾ ਕਰਨਾ ਕੀਤਾ। ਸੋ ਇਹੋ ਜਿਹਾ ਪਰਜਾ ਦਾ, ਇਹੋ ਜਿਹਾ ਲੋਕਾਂ ਦਾ ਸੁਭਾਅ ਹੋ ਗਿਆ ਸੀ ਵੀ ਜ਼ੁਲਮ ਦੇ ਖਿਲਾਫ ਉਹਨਾਂ ਦੇ ਬੋਲਣ 'ਚ ਹੀਆ ਹੀ ਨਹੀਂ ਹੁੰਦਾ। ਮਤਲਬ ਦੋ ਚਾਰ ਜਿਹੜੇ ਪਠਾਣ ਸੀ, ਦੋ ਚਾਰ ਜਿਹੜੇ ਮੁਗਲ ਸੀ, ਉਹ ਹਜ਼ਾਰਾਂ ਸੈਂਕੜਿਆਂ ਦੇ ਹਿਸਾਬ ਦੇ ਨਾਲ ਜਿਹੜੀ ਪਰਜਾ ਸੀ ਉਹਨਾਂ ਨੂੰ ਮੂਹਰੇ ਲਾ ਕੇ ਤੁਰ ਪੈਂਦੇ ਸੀ, ਪਰ ਕੋਈ ਕਿਸੇ ਦਾ ਮੁਕਾਬਲਾ ਕਰਨ ਦੀ ਹਿੰਮਤ ਨਹੀਂ ਸੀ ਪੈਂਦੀ।
ਹਾਂਜੀ,
ਔਰ ਇੱਕ ਸਭ ਤੋਂ ਵੱਡਾ ਜਿਹੜਾ ਇੱਕ ਅੰਸ਼ ਹੋਇਆ, ਜਦੋਂ 9 ਸਾਲ ਦੀ ਉਮਰ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕੀਤਾ ਸੀ ਵੀ ਪਿਤਾ ਗੁਰੂ ਜੀ, ਤੁਹਾਡੇ ਤੋਂ ਬਿਨਾਂ ਆਪਣੇ ਸੀਸ ਦਾ ਬਲੀਦਾਨ ਕੌਣ ਦੇ ਸਕਦਾ। ਤੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਛੋਟੀ ਜਿਹੀ ਉਮਰ ਦੇ ਵਿੱਚ ਹੀ, 9 ਸਾਲ ਦੀ ਉਮਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਲੀ ਜਾਣ ਦੀ ਬੇਨਤੀ ਕਰਤੀ ਸੀ।
ਹਾਂਜੀ।
ਸੋ ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਹੋਈ, ਆਪਾਂ ਪਹਿਲਾਂ ਵਿਚਾਰੀ ਹੈ। ਔਰ ਉੱਥੇ ਜਦੋਂ ਸ਼ਹੀਦੀ ਹੋਈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ, ਬੇਸ਼ੱਕ ਗੁਰੂ ਨਾਨਕ ਨਾਮ ਲੇਵਾ ਬਹੁਤ ਸਾਰੀਆਂ ਸੰਗਤਾਂ ਹੋਣਗੀਆਂ, ਪਰ ਔਰੰਗਜ਼ੇਬ ਦੇ ਰਾਜ ਦੇ ਵਿੱਚ ਇੰਨਾ ਡਰੇ ਹੋਏ ਸੀ ਲੋਕ ਵੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਿੱਖ ਮਤਲਬ ਸ਼ਰੇਆਮ ਕਹਿਣਾ ਆਪਣੇ ਆਪ ਦੇ ਵਿੱਚ ਉਹਨਾਂ ਨੂੰ ਮੁਸ਼ਕਿਲ ਲੱਗਦਾ ਸੀ ਵੀ ਸਾਡਾ ਪਤਾ ਨਹੀਂ ਕੀ ਵਿਗਾੜ ਦੇਗਾ ਔਰੰਗਜ਼ੇਬ। ਸੋ ਉਹਨਾਂ ਦਾ ਜਿਹੜਾ ਧੜ ਦਾ ਸੰਸਕਾਰ ਕੀਤਾ ਲੱਖੀ ਸ਼ਾਹ ਵਣਜਾਰੇ ਨੇ, ਅਤੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਜਿਹੜਾ ਸੀਸ ਹੈ ਭਾਈ ਜੈਤਾ ਲੈ ਕੇ ਦਿੱਲੀ ਤੋਂ ਅਨੰਦਪੁਰ ਸਾਹਿਬ ਆਏ। ਜਦੋਂ ਅਨੰਦਪੁਰ ਸਾਹਿਬ ਆਏ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਜੈਤੇ ਨੂੰ ਪੁੱਛਿਆ ਵੀ ਜੈਤਿਆ, ਵੀ ਦੱਸ, ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਹੋਈ ਉੱਥੇ ਕੋਈ ਸਿੱਖ ਹੈ ਸੀ? ਅਤੇ ਭਾਈ ਜੈਤਾ ਜੀ ਕਹਿੰਦੇ, ਮਹਾਰਾਜ ਵੀ ਗੁਰੂ ਨਾਨਕ ਨਾਮ ਲੇਵਾ ਤਾਂ ਬਹੁਤ ਹੋਣਗੇ, ਸਿੱਖ ਬਹੁਤ ਹੋਣਗੇ, ਪਰ ਇੰਨੀ ਪਰਜਾ ਦੇ ਵਿੱਚ ਕੋਈ ਪਛਾਣ ਨਹੀਂ ਹੋ ਸਕੀ ਸਿੱਖਾਂ ਦੀ। ਅਤੇ ਉਸ ਸਮੇਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਜਿਹੜਾ ਬਚਨ ਕੀਤਾ ਸੀ, ਕਹਿੰਦੇ ਭੇੜੋਂ ਕੋ ਮੈਂ ਸ਼ੇਰ ਬਣਾਊਂ, ਰਾਠਨ ਕੇ ਸੰਗ ਰੰਕ ਲੜਾਊਂ, ਭੂਪ ਗਰੀਬਨ ਕੋ ਕਹਿਲਾਊਂ, ਚਿੜੀਓਂ ਸੇ ਮੈਂ ਬਾਜ ਤੁੜਾਊਂ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਸੋ ਉਹ ਕਹਿੰਦੇ ਵੀ ਮੈਂ ਇੱਕ ਐਸਾ ਪੰਥ, ਨਿਆਰਾ ਪੰਥ ਤਿਆਰ ਕਰਾਂਗਾ ਜਿਹੜਾ ਇੱਕ ਬਹੁਤ ਹੀ ਵਿਲੱਖਣ ਰੂਪ ਦੇ ਵਿੱਚ ਹੋਏਗਾ ਔਰ ਜਿਹੜਾ ਨਿਡਰ ਖਾਲਸਾ ਹੋਏਗਾ ਔਰ ਉਹ ਜਿਹੜਾ ਖਾਲਸਾ ਪੰਥ ਮੈਂ ਸਜਾਊਂਗਾ, ਉਹ ਲੱਖਾਂ ਦੇ ਵਿੱਚ ਸਿੱਖ ਮੇਰਾ ਪਹਿਚਾਣਿਆ ਜਾਊਗਾ।
ਹਾਂਜੀ।
ਸੋ ਇਹ ਬਚਨ ਮਹਾਰਾਜ ਨੇ 9 ਸਾਲ ਦੀ ਉਮਰ ਦੇ ਵਿੱਚ ਹੀ ਕਰਤਾ। ਫਿਰ ਇਸ ਗੱਲ 'ਤੇ ਪਹਿਰਾ ਦਿੰਦੇ ਹੋਏ ਮਹਾਰਾਜ ਨੇ ਬਹੁਤ ਸਾਰੀਆਂ ਤਿਆਰੀਆਂ ਸ਼ੁਰੂ ਤੋਂ ਕਰ ਦਿੱਤੀਆਂ। ਜਿਵੇਂ ਮਹਾਰਾਜ ਨੇ ਸਿੱਖਾਂ ਦੇ ਵਿੱਚ ਹੁਕਮਨਾਮੇ ਭੇਜ ਦਿੱਤੇ ਸੀ ਵੀ ਜਿਹੜਾ ਸਿੱਖ ਭੇਟਾਵਾਂ ਲੈ ਕੇ ਆਉਂਦਾ, ਉਹਦੇ ਵਿੱਚ ਕੋਈ ਵਧੀਆ ਹਥਿਆਰ, ਵਧੀਆ ਸ਼ਸਤਰ ਅਤੇ ਕੋਈ ਵਧੀਆ ਨੌਜਵਾਨ ਜਿਹੜੇ ਸਿੱਖ ਹੈ ਉਹਨਾਂ ਨੂੰ ਭਰਤੀ ਹੋਣ ਦੇ ਹੁਕਮ ਕਰ ਦਿੱਤੇ, ਹੈ ਨਾ। ਅਤੇ ਕਾਫੀ ਸਮਾਂ ਲੱਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇਸ ਕਾਰਜ ਨੂੰ ਕਰਦਿਆਂ ਕਰਦਿਆਂ, ਹੈ ਨਾ। ਫਿਰ ਪਹਾੜੀ ਰਾਜਿਆਂ ਦੀ ਦੁਸ਼ਮਣੀ, ਫਿਰ ਮਹਾਰਾਜ ਨੂੰ ਅਨੰਦਪੁਰ ਸਾਹਿਬ ਛੱਡ ਕੇ ਜਾਣਾ ਪਿਆ।
ਹਾਂਜੀ।
ਔਰ ਪਾਉਂਟਾ ਸਾਹਿਬ ਦੀ ਧਰਤੀ 'ਤੇ ਕਾਫੀ ਸਮਾਂ ਫਿਰ ਬਤੀਤ ਕੀਤਾ ਮਹਾਰਾਜ ਨੇ। ਅਤੇ ਉੱਥੇ ਵੀ ਫਿਰ ਪਾਤਸ਼ਾਹ ਨੂੰ ਜਿਹੜੇ ਮੁਗਲ ਫੌਜਾਂ ਸੀ, ਜਿਹੜੇ ਪਹਾੜੀ ਰਾਜੇ ਸੀ, ਉਹਨਾਂ ਨੇ ਉਕਸਾਇਆ ਜੰਗ ਯੁੱਧ ਵਾਸਤੇ ਅਤੇ ਭੰਗਾਣੀ ਦਾ ਯੁੱਧ ਹੋਇਆ, ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਫਤਿਹ ਹੋਈ। ਅਤੇ ਇਉਂ ਹੋਰ ਪਾਉਂਟਾ ਸਾਹਿਬ ਤੋਂ ਬਾਅਦ ਫਿਰ ਪਾਤਸ਼ਾਹ ਉੱਥੇ ਧਰਤੀ ਨੂੰ ਭਾਗ ਲਾਉਣ ਤੋਂ ਬਾਅਦ ਅਨੰਦਪੁਰ ਸਾਹਿਬ ਆਏ।
ਹਾਂਜੀ।
ਅਤੇ ਹੁਣ ਉਹ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਦਾ ਪੰਜਾ ਦਾ ਸਿਧਾਂਤ ਸੀ, ਉਹਨੂੰ ਪੂਰਾ ਕਰਨ ਵਾਸਤੇ ਇਹ ਜਿਹੜਾ 1699 ਦੀ ਵਿਸਾਖੀ ਦਾ ਦਿਹਾੜਾ ਨੇੜੇ ਆਉਂਦਾ ਦੇਖ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਦੂਰ ਦੂਰ ਤੱਕ ਸਿੱਖਾਂ ਨੂੰ ਹੁਕਮਨਾਮੇ ਭੇਜੇ। ਅਤੇ ਹੁਕਮਨਾਮੇ ਭੇਜੇ ਕਿ ਇਸ ਵਾਰੀ ਜਿਹੜਾ ਵਿਸਾਖੀ ਦਾ ਦਿਹਾੜਾ ਹੈ ਅਨੰਦਪੁਰ ਸਾਹਿਬ ਵਿਖੇ ਬਹੁਤ ਬੜੀ ਧੂਮ-ਧਾਮ ਦੇ ਨਾਲ, ਬਹੁਤ ਜ਼ੋਰ ਸ਼ੋਰ ਦੇ ਨਾਲ, ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਣਾ। ਅਤੇ ਜਦੋਂ ਦੂਰ ਦੂਰ ਤੱਕ ਸੁਨੇਹੇ ਪਹੁੰਚੇ, ਹੁਣ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਸੀ ਵੀ ਗੁਰੂ ਪਾਤਸ਼ਾਹ ਦੇ ਹੁਕਮਨਾਮੇ ਆਏ ਨੇ, ਗੁਰੂ ਪਾਤਸ਼ਾਹ ਦਾ ਵਚਨ ਹੋਇਆ।
ਹਾਂਜੀ।
ਹੁਣ ਮਾਝਾ, ਮਾਲਵਾ, ਦੁਆਬੇ ਦੇ ਜਿਹੜੇ ਸਿੱਖ ਹੈ ਅਤੇ ਉਹਨਾਂ ਨੇ ਅਨੰਦਪੁਰ ਸਾਹਿਬ ਵੱਲ ਨੂੰ ਵਹੀਰਾਂ ਘੱਤਤੀਆਂ। ਵਿਸਾਖੀ ਜਿਹੜੀ 1699 ਦੀ ਵਿਸਾਖੀ ਦਾ ਦਿਨ ਸੀ, ਉਸ ਦਿਨ ਉੱਥੇ ਬਹੁਤ ਇਕੱਠ ਹੋ ਗਿਆ ਸੰਗਤਾਂ ਦਾ, ਬਹੁਤ ਹੁੰਮ ਹੁਮਾ ਕੇ ਸੰਗਤਾਂ ਪਹੁੰਚੀਆਂ। ਅਤੇ ਇੱਕ ਵਿਲੱਖਣ ਜਿਹੜੀ ਗੱਲ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਵੱਡਾ ਟੈਂਟ ਲਵਾਇਆ, ਵੱਡਾ ਪੰਡਾਲ ਲਵਾਇਆ ਔਰ ਜਗ੍ਹਾ ਜਗ੍ਹਾ 'ਤੇ ਸੂਰਬੀਰਤਾ ਦੇ ਸ਼ਬਦ ਮਹਾਰਾਜ ਨੇ ਲਿਖਵਾ ਦਿੱਤੇ, ਜਿਵੇਂ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛੱਡੈ ਖੇਤ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ ਇਤਿਆਦਿਕ ਜਿਹੜੇ ਬਹੁਤ ਰੋਹ ਭਰਪੂਰ ਔਰ ਬਹੁਤ ਸੂਰਬੀਰਤਾ ਦੇ ਜਿਹੜੇ ਸ਼ਬਦ ਔਰ ਜਿਹੜੇ ਜਨਮ ਮਰਨ ਨੂੰ ਇੱਕ ਸਮਝਦੇ ਸੀ, ਐਸੇ ਸ਼ਬਦ ਲਿਖਵਾ ਦਿੱਤੇ। ਅਤੇ ਮਾਨੋ ਉਸ ਦਿਨ ਬਹੁਤ ਇਕੱਠ ਹੋ ਗਿਆ, ਪੰਡਾਲ ਦੇ ਵਿੱਚ ਸੰਗਤਾਂ ਦਾ ਬਹੁਤ ਵੱਡਾ ਇਕੱਠ ਉਮੜ ਕੇ ਆ ਗਿਆ।
ਹੁਣ ਵੱਡੀ ਸਟੇਜ ਸਜਾਈ ਗਈ, ਉੱਥੇ ਬਹੁਤ ਚੜ੍ਹਦੀ ਕਲਾ ਦੀਆਂ ਵਾਰਾਂ ਗਾਈਆਂ ਗਈਆਂ, ਚੜ੍ਹਦੀ ਕਲਾ ਦੇ ਜਿਹੜੇ ਕਵਿਤਾਵਾਂ ਉੱਥੇ ਬੋਲੀਆਂ ਗਈਆਂ, ਚੜ੍ਹਦੀ ਕਲਾ ਦੇ ਜਿਹੜੇ ਬਚਨ ਹੋਏ।
ਹਾਂਜੀ।
ਹੁਣ ਜਦੋਂ ਪਾਤਸ਼ਾਹ ਦੇ ਆਉਣ ਦਾ ਸਮਾਂ ਹੋਇਆ, ਹੁਣ ਸਾਰੀਆਂ ਸੰਗਤਾਂ ਦੀ ਨਿਗਾਹ ਸਟੇਜ ਵੱਲ ਨੂੰ ਵੀ ਪਾਤਸ਼ਾਹ ਹੁਣ ਦਰਸ਼ਨ ਦੇਣ ਵਾਸਤੇ ਆ ਰਹੇ ਨੇ। ਅੱਜ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਟੇਜ 'ਤੇ ਆਏ, ਉਹਨਾਂ ਦੇ ਚਿਹਰੇ 'ਤੇ ਇੱਕ ਬੜਾ ਅਲੱਗ ਜਲਾਲ ਸੀ ਅਤੇ ਉਹਨਾਂ ਦਾ ਚਿਹਰਾ ਬੜਾ ਖਿੜਿਆ ਹੋਇਆ ਸੀ, ਮਾਨੋ ਲਾਲ ਸੀ। ਉਹਨਾਂ ਦੇ ਚਿਹਰੇ ਦਾ ਜਿਹੜਾ ਜਲਾਲ ਸੀ ਮਾਨੋ ਝੱਲਿਆ ਨਹੀਂ ਸੀ ਜਾ ਰਿਹਾ। ਪਾਤਸ਼ਾਹ ਨੇ ਇੱਕੋ ਨਜ਼ਰ ਦੇ ਵਿੱਚ ਮਾਨੋ ਸਾਰੀ ਸੰਗਤ ਦੇ ਵੱਲ ਨਿਗਾਹ ਫੇਰੀ। ਜਦੋਂ ਸਾਰੀ ਸੰਗਤ ਵੱਲ ਨਿਗਾਹ ਫੇਰੀ, ਹੁਣ ਸੰਗਤ ਦੀ ਵੀ ਨਿਗਾਹ ਗੁਰੂ ਪਾਤਸ਼ਾਹ ਦੇ ਵੱਲ ਹੋ ਗਈ ਵੀ ਪਾਤਸ਼ਾਹ ਹੁਣ ਕੀ ਬਚਨ ਕਰਨਗੇ, ਅੱਜ ਪਾਤਸ਼ਾਹ ਦਾ ਇੱਕ ਅਲੱਗ ਰੂਪ ਹੈ।
ਹਾਂਜੀ।
ਅਤੇ ਮਹਾਰਾਜ ਨੇ ਆਪਣੀ ਮਿਆਨ ਦੇ ਵਿੱਚੋਂ ਤਲਵਾਰ ਧੋਈ ਔਰ ਸੱਜੇ ਹੱਥ ਦੇ ਵਿੱਚ ਪਕੜ ਕੇ ਸੱਜਾ ਹੱਥ ਉੱਪਰ ਕਰਕੇ ਮਾਨੋ ਫਿਰ ਇੱਕ ਸਾਰੇ ਪੰਡਾਲ ਦੇ ਵਿੱਚ ਸਾਰੀ ਸੰਗਤਾਂ ਦੇ ਵਿੱਚ ਆਪਣੀ ਨਿਗਾਹ ਦੌੜਾਈ। ਹੁਣ ਉੱਚੀ ਫਿਰ ਮਹਾਰਾਜ ਬਚਨ ਕਰਦੇ ਆ, ਕਹਿੰਦੇ ਵੀ ਕੋਈ ਐਸਾ ਸਿੱਖ ਹੈ ਜਿਹੜਾ ਮੈਨੂੰ ਆਪਣਾ ਸੀਸ ਭੇਟ ਕਰ ਦੇ। ਅਤੇ ਜਦੋਂ ਇਹ ਗੱਲ ਸੁਣੀ, ਹੁਣ ਸੀਸ ਦੇਣਾ, ਮਰਨੇ 'ਤੇ ਤਾਂ ਹਰ ਕੋਈ ਡਰਦਾ ਹੈ, ਪਰ ਜਿਹੜਾ ਮੌਤ ਹੈ, ਮੌਤ ਨੂੰ ਜਿਹੜੇ ਮਹਾਂਪੁਰਖ ਹੁੰਦੇ ਨੇ, ਜਿਹੜੇ ਪਰਮਾਤਮਾ ਦੇ ਪਿਆਰੇ ਹੁੰਦੇ ਆ, ਉਹ ਜਿਉਂਦੇ ਜੀ ਪ੍ਰਵਾਨ ਕਰਦੇ ਨੇ। ਜਿਵੇਂ ਕਬੀਰ ਮਹਾਰਾਜ ਲਿਖਦੇ ਆ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦੁਆਰ, ਮਤ ਹਰ ਪੁੱਛੇ ਕੌਣ ਹੈ, ਪਰਾ ਹਮਾਰੇ ਬਾਰ।
ਹਾਂਜੀ।
ਹੈ ਨਾ। ਅਤੇ ਹੁਣ ਉਹ ਮੌਤ ਦਾ ਜਿਹੜਾ ਖੌਫ ਹੈ, ਇਹ ਹਰ ਇੱਕ ਬੰਦੇ ਨੂੰ ਮਾਨੋ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਜਦੋਂ ਮੌਤ ਦਾ ਨਾਮ ਸੁਣਦਾ।
ਹਾਂਜੀ।
ਹੁਣ ਮਹਾਰਾਜ ਨੇ ਜਦੋਂ ਕਿਹਾ ਵੀ ਮੈਨੂੰ ਇੱਕ ਸਿੱਖ ਦੇ ਸੀਸ ਦੀ ਜ਼ਰੂਰਤ ਹੈ, ਪਹਿਲਾ ਬਚਨ ਹੋਇਆ ਕੋਈ ਨਾ ਉੱਠਿਆ। ਫਿਰ ਮਹਾਰਾਜ ਨੇ ਉੱਚੀ ਆਵਾਜ਼ ਦੇ ਵਿੱਚ ਕਿਹਾ ਵੀ ਸਿੱਖੋ ਵੀ ਮੈਨੂੰ ਇੱਕ ਸੀਸ ਦੀ ਜ਼ਰੂਰਤ ਹੈ, ਕੋਈ ਹੈ ਐਸਾ ਸਿੱਖ ਜਿਹੜਾ ਮੈਨੂੰ ਇੱਕ ਸੀਸ ਦੇ ਸਕੇ?
ਹਾਂਜੀ।
ਦੂਸਰੇ ਬਚਨ 'ਤੇ ਵੀ ਕੋਈ ਨਾ ਉੱਠਿਆ। ਜਦੋਂ ਮਹਾਰਾਜ ਨੇ ਉੱਚੀ ਆਵਾਜ਼ ਦੇ ਵਿੱਚ ਤੀਸਰੀ ਵਾਰੀ ਕਿਹਾ ਤੇ ਇੱਕ ਦਇਆ ਰਾਮ ਨਾਮ ਦਾ ਖੱਤਰੀ ਦਾ ਲੜਕਾ ਉੱਠਿਆ। ਉਸਨੇ ਉੱਠ ਕੇ ਪਾਤਸ਼ਾਹ ਦੇ ਵੱਲ ਮੁਖੜਾ ਕੀਤਾ, ਨਮਸਕਾਰ ਕਰਕੇ ਮਾਨੋ ਸੰਗਤ ਦੇ ਵਿੱਚੋਂ ਸਟੇਜ ਵੱਲ ਨੂੰ ਆਇਆ।
ਹਾਂਜੀ।
ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦਾ, ਪਾਤਸ਼ਾਹ ਵੀ ਮੇਰਾ ਸੀਸ ਹਾਜ਼ਰ ਹੈ, ਜੇ ਮੇਰਾ ਸੀਸ ਤੁਸੀਂ ਪ੍ਰਵਾਨ ਕਰ ਲਓਗੇ ਮੇਰਾ ਜੀਵਨ ਸਫਲ ਹੋ ਜਾਏਗਾ। ਅਤੇ ਮਹਾਰਾਜ ਨੇ ਸਟੇਜ 'ਤੇ ਬੁਲਾਇਆ।
ਸੱਜੇ ਹੱਥ ਦੇ ਵਿੱਚ ਤਲਵਾਰ ਫੜੀ ਹੋਈ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਖੱਬੇ ਹੱਥ ਦੇ ਨਾਲ ਮੋਢਾ ਫੜ ਕੇ ਦਇਆ ਰਾਮ ਦਾ ਕਹਿੰਦੇ, ਦਇਆ ਰਾਮ, ਆ ਮੇਰੇ ਹੱਥ ਦੇ ਵਿੱਚ ਤਲਵਾਰ ਹੈ, ਇਹ ਫੜ ਕੇ ਤੂੰ ਲੜਾਈ ਜੰਗ ਯੁੱਧ ਕਰ ਸਕਦਾ? ਤੇ ਮਹਾਰਾਜ ਨੂੰ ਦਇਆ ਰਾਮ ਕਹਿੰਦੇ ਵੀ ਪਾਤਸ਼ਾਹ ਵੀ ਮੈਂ ਤਾਂ ਖੱਤਰੀਆਂ ਦਾ ਲੜਕਾ। ਕਹਿੰਦੇ ਹਮ ਤੋਂ ਤੋਲਣ ਜਾਣਾ ਤਕੜੀ, ਤੇਗ ਨਹੀਂ ਹਾਥੋਂ ਮੇ ਪਕੜੀ, ਚਿੜੀ ਉੜੀ ਤੇ ਹਮ ਡਰ ਜਾਵਾਂ, ਰਣ ਮੈਂ ਕੈਸੇ ਸ਼ੋਰ ਮਚਾਵਾਂ। ਕਹਿੰਦਾ ਮਹਾਰਾਜ ਅਸੀਂ ਤੇ ਡਰਾਕਲ ਕੌਮ ਹੈ, ਲੜਨਾ ਭਿੜਨਾ ਸਾਡੇ ਕੌਮ ਦਾ ਕੰਮ ਨਹੀਂ ਹੈਗਾ, ਅਸੀਂ ਤੇ ਵਪਾਰੀ ਲੋਕ ਹੈ, ਵੀ ਵਪਾਰ ਸਾਡੇ ਤੋਂ ਜਿਹੋ ਜਿਹਾ ਮਰਜ਼ੀ ਕਰਾ ਲਓ, ਪਰ ਲੜਾਈ ਆਦਿਕ ਨਹੀਂ ਮੈਂ ਕਰ ਸਕਦਾ। ਮਹਾਰਾਜ ਕਹਿੰਦੇ ਚੰਗਾ ਫਿਰ ਆ ਜਾ, ਤੈਨੂੰ ਤੇਰੀ ਸਾਨੂੰ ਬਹੁਤ ਜ਼ਰੂਰਤ ਹੈ, ਤੇਰੇ ਵਰਗਿਆਂ ਨੂੰ ਸੂਰਬੀਰ ਬਣਾਉਣਾ। ਤੇ ਮਹਾਰਾਜ ਕਹਿੰਦੇ ਵੀ ਤੇਰਾ ਨਾਮ ਕੀ ਹੈ? ਕਹਿੰਦਾ ਮੇਰਾ ਨਾਮ ਮਹਾਰਾਜ ਦਇਆ ਰਾਮ ਹੈ। ਮਹਾਰਾਜ ਮੁਸਕਰਾਏ, ਕਹਿੰਦੇ ਦਇਆ ਦੀ ਤਾਂ ਬਹੁਤ ਜ਼ਰੂਰਤ ਹੈ, ਜਦ ਤੱਕ ਦਇਆ ਨਾ ਹੋਵੇ ਉਦੋਂ ਤੱਕ ਧਰਮ ਨਹੀਂ ਆ ਸਕਦਾ। ਤੇ ਮਹਾਰਾਜ ਨੇ ਦਇਆ ਰਾਮ ਨੂੰ ਫੜਿਆ, ਟੈਂਟ ਦੇ ਵਿੱਚ ਇੱਕ ਅਲੱਗ ਜਗ੍ਹਾ ਬਣਾ ਰੱਖੀ ਸੀ ਤੇ ਉੱਥੇ ਲਿਜਾ ਕੇ ਦਇਆ ਰਾਮ ਦਾ ਜਿਹੜਾ ਸੀਸ ਹੈ ਉਹਦੀ ਧੜ ਤੋਂ ਅਲੱਗ ਕਰਤਾ। ਹੁਣ ਸੰਗਤਾਂ ਦੇ ਵਿੱਚ ਛਨਾਟਾ ਛਾ ਗਿਆ ਵੀ ਮਹਾਰਾਜ ਤਾਂ ਸਿੱਖਾਂ ਦੇ ਕਤਲ ਕਰਨ ਲੱਗ ਪਏ।
ਹਾਂਜੀ।
ਹੁਣ ਜਿਹੜੀ ਖੂਨ ਦੇ ਨਾਲ ਭਿੰਨੀ ਹੋਈ, ਲਹੂ ਨਾਲ ਭਿੰਨੀ ਹੋਈ ਤਲਵਾਰ ਲੈ ਕੇ ਮਹਾਰਾਜ ਫੇਰ ਸਟੇਜ 'ਤੇ ਆ ਗਏ। ਜਦੋਂ ਸਟੇਜ 'ਤੇ ਆਏ, ਕਹਿੰਦੇ ਵੀ ਕੋਈ ਐਸਾ ਸਿੱਖ ਹੋਰ ਹੈ ਜਿਹੜਾ ਮੈਨੂੰ ਸੀਸ ਦੇ ਦੇ? ਤੇ ਹੁਣ ਜਦੋਂ ਦੂਸਰਾ ਬਚਨ ਹੋਇਆ, ਫਿਰ ਤੀਸਰੇ ਬਚਨ ਦੇ ਵਿੱਚ ਭਾਈ ਧਰਮਦਾਸ ਆਇਆ, ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰਦਾ, ਮਹਾਰਾਜ ਮੇਰਾ ਸੀਸ ਆਪ ਜੀ ਦੇ ਚਰਨਾਂ 'ਚ ਹਾਜ਼ਰ ਹੈ। ਨਾਮ ਕੀ ਹੈ? ਕਹਿੰਦੇ ਧਰਮਦਾਸ ਹੈ ਮੇਰਾ ਨਾਮ। ਤੇ ਮਹਾਰਾਜ ਕਹਿੰਦੇ ਵਾਹ ਜੀ ਵਾਹ, ਕਹਿੰਦੇ ਪਹਿਲਾਂ ਦਇਆ ਤੇ ਫਿਰ ਧਰਮ, ਔਰ ਦਇਆ ਤੋਂ ਬਾਅਦ ਧਰਮ ਦਾ ਨਿਵਾਸ ਹੁੰਦਾ, ਜਦ ਤੱਕ ਦਇਆ ਨਹੀਂ ਉਦੋਂ ਤੱਕ ਧਰਮ ਦਾ ਨਿਵਾਸ ਨਹੀਂ ਹੁੰਦਾ।
ਹਾਂਜੀ।
ਤੇ ਮਹਾਰਾਜ ਨੇ ਫਿਰ ਦੂਸਰਾ ਭਾਈ ਧਰਮਦਾਸ ਦਾ ਜਿਹੜਾ ਸੀਸ ਕਹਿੰਦੇ ਧੜ ਤੋਂ ਅਲੱਗ ਕਰ ਦਿੱਤਾ। ਫਿਰ ਮਹਾਰਾਜ ਤੀਸਰੀ ਵਾਰੀ ਜਦੋਂ ਆਏ ਸਟੇਜ 'ਤੇ ਹੋਰ ਸੀਸ ਦੀ ਮੰਗ ਕਰਦੇ ਆ। ਹੁਣ ਬਹੁਤ ਸਾਰੇ ਜਿਹੜੇ ਸਿੱਖ ਸੀ, ਜਿਹੜੇ ਕੱਚੇ ਪਿੱਲੇ ਸਿੱਖ ਸੀ ਜਾਂ ਡਰਾਕਲ ਕਹਿ ਲਓ, ਉਹ ਪੰਡਾਲ ਦੇ ਵਿੱਚੋਂ ਜਾਣੇ ਸ਼ੁਰੂ ਹੋ ਗਏ।
ਹਾਂਜੀ,
ਜਿਹੜਾ ਬਹੁਤ ਬੜਾ ਇਕੱਠ ਸੀ ਉਹਦੇ 'ਚੋਂ ਬਹੁਤ ਜ਼ਿਆਦਾ ਹੁਣ ਸਟੇਜ ਜਿਹੜੇ ਦੀਵਾਨ ਹਾਲ ਤੋਂ ਬਾਹਰ ਜਾਣੇ ਸ਼ੁਰੂ ਹੋ ਗਏ। ਤੇ ਕੁਛ ਜਿਹੜੇ ਸਿੱਖ ਹੈ ਮਾਤਾ ਜੀ ਦੇ ਪਾਸ ਚਲੇ ਗਏ, ਮਾਤਾ ਗੁਜਰੀ ਜੀ ਦੇ ਪਾਸ।
ਹਾਂਜੀ।
ਕਹਿੰਦੇ ਮਾਤਾ ਜੀ ਵੀ ਗੁਰੂ ਪਾਤਸ਼ਾਹ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ ਵੀ ਉਹ ਤੇ ਸਿੱਖਾਂ ਦਾ ਹੀ ਕਤਲ ਕਰਨ ਲੱਗੇ।
ਤੇ ਹੁਣ ਜਦੋਂ ਤੀਸਰੀ ਵਾਰੀ ਮੰਗ ਕਰੀ, ਫਿਰ ਭਾਈ ਹਿੰਮਤ ਚੰਦ, ਜਦੋਂ ਹਿੰਮਤ ਚੰਦ ਗਿਆ ਪਾਤਸ਼ਾਹ ਦੇ ਪਾਸ, ਮੈਂ ਮਹਾਰਾਜ ਮੇਰਾ ਸੀਸ ਵੀ ਹਾਜ਼ਰ ਹੈ, ਵੀ ਚੰਗੀ ਗੱਲ ਹੈ ਵੀ ਜੇ ਮੇਰਾ ਸੀਸ ਆਪ ਜੀ ਦੇ ਚਰਨਾਂ 'ਚ ਪ੍ਰਵਾਨ ਹੋ ਜੇ। ਪਾਤਸ਼ਾਹ ਕਹਿੰਦੇ ਨਾਮ ਕੀ ਹੈ? ਕਹਿੰਦਾ ਮਹਾਰਾਜ ਹਿੰਮਤ ਚੰਦ ਹੈ। ਕਹਿੰਦੇ ਇਹ ਵੀ ਬਹੁਤ ਵਧੀਆ ਗੱਲ ਹੋਈ, ਪਹਿਲਾਂ ਦਇਆ ਆ ਗਈ, ਫਿਰ ਧਰਮ ਆ ਗਈ, ਹਿੰਮਤ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਸਕਦਾ।
ਇਹ ਤਾਂ ਹੈ ਜੀ।
ਤੇ ਹਿੰਮਤ ਚੰਦ ਨੂੰ ਵੀ ਲਿਜਾ ਕੇ ਮਹਾਰਾਜਾ ਨੇ ਫਿਰ ਉਹਨਾਂ ਵੀ ਕਹਿੰਦੇ ਸੀਸ ਜਿਹੜਾ ਧੜ ਤੋਂ ਅਲੱਗ ਕਰਤਾ। ਫਿਰ ਮਹਾਰਾਜ ਚੌਥੇ ਸੀਸ ਦੀ ਮੰਗ ਕਰਨ ਲੱਗੇ। ਹੁਣ ਜਦੋਂ ਚੌਥੇ ਸੀਸ ਦੀ ਮੰਗ ਕਰੀ, ਬਹੁਤੇ ਜਿਹੜੇ ਪੰਡਾਲ ਦੇ ਵਿੱਚੋਂ ਸੀ ਸਿੱਖ ਸੰਗਤਾਂ ਉਹ ਜਾਣੀਆਂ ਸ਼ੁਰੂ ਹੋ ਗਈਆਂ ਵੀ ਅੱਜ ਤਾਂ ਪਤਾ ਨਹੀਂ ਪਾਤਸ਼ਾਹ ਨੇ ਕੀ ਕਰਨਾ ਹੈ, ਤਾਂ ਸਿੱਖਾਂ ਨੂੰ ਹੀ ਮਾਰਨ ਲੱਗੇ, ਉਹਨਾਂ ਨੂੰ ਹੀ ਕਤਲ ਕਰਨ ਲੱਗੇ। ਤੇ ਹੁਣ ਜਦੋਂ ਚੌਥੇ ਸੀਸ ਦੀ ਮੰਗ ਕਰੀ, ਫਿਰ ਚੌਥੀ ਵਾਰੀ ਮੋਹਕਮ ਚੰਦ, ਜਦੋਂ ਆਇਆ ਮੋਹਕਮ ਚੰਦ ਪਾਤਸ਼ਾਹ ਨੂੰ ਬੇਨਤੀ ਕਰੀ, ਪਾਤਸ਼ਾਹ ਮੇਰਾ ਸੀਸ ਹਾਜ਼ਰ ਹੈ।
ਹਾਂਜੀ।
ਤੇ ਕਹਿੰਦੇ ਤੇਰਾ ਨਾਮ ਕੀ ਹੈ? ਕਹਿੰਦਾ ਮਹਾਰਾਜ, ਕਹਿੰਦੇ ਮਹਾਰਾਜ ਨੂੰ ਦੱਸਦਾ, ਕਹਿੰਦਾ ਮੇਰਾ ਨਾਮ ਮੋਹਕਮ ਚੰਦ ਹੈ। ਕਹਿੰਦੇ ਵਾਹ ਜੀ ਵਾਹ, ਤਿਆਗ ਤੋਂ ਬਿਨਾਂ ਕਿਸੇ ਚੀਜ਼ ਦੀ ਸਫਲਤਾ ਨਹੀਂ ਹੁੰਦੀ। ਜਦ ਤੱਕ ਤਿਆਗ ਨਹੀਂ ਕਰਦੇ ਉਦੋਂ ਤੱਕ ਤਾਂ ਆਪਾਂ ਕਿਸੇ ਚੀਜ਼ 'ਚ ਸਫਲ ਨਹੀਂ ਹੋ ਸਕਦੇ। ਮੋਹ ਕੰਮ, ਜਦੋਂ ਤੱਕ ਮੋਹ ਹੈ ਸਾਡਾ ਸੰਸਾਰ ਦੇ ਨਾਲ, ਉਦੋਂ ਤੱਕ ਇੱਕ ਦੁੱਖਾਂ ਦੀ ਖਾਨ ਬਣਿਆ ਰਹਿੰਦਾ, ਦੁੱਖਾਂ ਦੀ ਇਹ ਮੰਨ ਲਓ ਮੁੱਢ ਹੈ।
ਹਾਂਜੀ। ਹਾਂਜੀ।
ਜਦੋਂ ਮੋਹ ਖਤਮ ਹੋ ਜੇ ਫਿਰ ਬੰਦਾ ਪਰਮਾਤਮਾ ਦੇ ਪਰਮਾਰਥ ਦੇ ਰਸਤੇ 'ਤੇ ਚੱਲਦਾ। ਤੇ ਚੌਥਾ ਜਿਹੜਾ ਮੋਹਕਮ ਚੰਦ ਹੈ, ਉਹਦਾ ਵੀ ਪਾਤਸ਼ਾਹ ਨੇ ਜਿਹੜਾ ਸੀਸ ਹੈ ਧੜ ਤੋਂ ਅਲੱਗ ਕਰਤਾ। ਹੁਣ ਪੰਜਵਾਂ ਜਦੋਂ ਸੀਸ ਦੀ ਮੰਗ ਕਰੀ, ਲਹੂ ਭਿੰਨੀ ਤਲਵਾਰ ਲੈ ਕੇ ਪਾਤਸ਼ਾਹ ਪੰਜਵੇਂ ਸੀਸ ਦੀ ਮੰਗ ਕਰਦੇ ਆ। ਤੇ ਫਿਰ ਇੱਕ ਬਹੁਤ ਹੀ ਨਿਮਾਣਾ ਛੋਟੀ ਜਾਤ ਦਾ ਭਾਈ ਸਾਹਿਬ ਚੰਦ, ਜਦੋਂ ਸਾਹਿਬ ਚੰਦ ਆਇਆ, ਕੀ ਨਾਮ ਹੈ? ਤੇ ਕਹਿੰਦਾ ਮਹਾਰਾਜ ਮੇਰਾ ਨਾਮ ਹੈ ਸਾਹਿਬ ਚੰਦ। ਕਹਿੰਦੇ ਵਾਹ ਜੀ ਵਾਹ। ਕਹਿੰਦੇ ਵੀ ਪਹਿਲਾਂ ਦਇਆ ਆਈ, ਫਿਰ ਧਰਮ ਆ ਗਿਆ, ਫਿਰ ਹਿੰਮਤ ਵੀ ਆ ਗਈ, ਮੋਹਕਮ ਵੀ ਆ ਗਿਆ। ਕਹਿੰਦੇ ਜਦ ਤੱਕ ਫੌਜ ਦਾ ਕੋਈ ਸੂਰਬੀਰ ਨਾ ਹੋਵੇ, ਕੋਈ ਸਾਹਿਬ ਨਾ ਹੋਵੇ, ਕਪਤਾਨ ਨਾ ਹੋਵੇ, ਕੈਪਟਨ ਨਾ ਹੋਵੇ, ਉਹ ਫੌਜਾਂ ਅਧੂਰੀਆਂ ਹੁੰਦੀਆਂ।
ਹਾਂਜੀ।
ਤੇ ਮਹਾਰਾਜ ਨੇ ਫਿਰ ਉਹ ਜਿਹੜਾ ਭਾਈ ਸਾਹਿਬ ਚੰਦ ਸੀ ਉਹਦਾ ਵੀ ਸੀਸ ਧੜ ਤੋਂ ਅਲੱਗ ਅਲੱਗ ਕਰਤਾ। ਤੇ ਹੁਣ ਪਾਤਸ਼ਾਹ ਪੰਜ ਸੀਸ ਲੈਣ ਤੋਂ ਬਾਅਦ ਹੁਣ ਉਸ ਟੈਂਟ ਦੇ ਵਿੱਚ ਜਾਂਦੇ ਆ ਤੇ ਜਾ ਕੇ ਉਹਨਾਂ ਨੇ ਆਪਣੀ ਜਿਹੜੀ ਲਹੂ ਭਿੰਨੀ ਤਲਵਾਰ ਸੀ ਉਹਨੂੰ ਮਿਆਨ ਦੇ ਵਿੱਚ ਪਾਇਆ ਸਾਫ਼ ਕਰਕੇ, ਤੇ ਮਿਆਨ ਦੇ ਵਿੱਚ ਪਾ ਕੇ ਉਹ ਜਿਹੜੇ ਪੰਜ ਸਿੰਘ ਜਿਹੜੇ ਉਹਨਾਂ ਨੇ ਉਹਨਾਂ ਦੇ ਸੀਸ ਧੜ ਤੋਂ ਅਲੱਗ ਕਰੇ ਸੀ, ਸਤਿਗੁਰ ਮੇਰਾ ਮਾਰ ਜਵਾਲੇ ਦੇ ਮਹਾਵਾਕ ਅਨੁਸਾਰ ਜਿਹੜੇ ਗੁਰੂ ਪਾਤਸ਼ਾਹ ਨੇ ਪੰਜਾਂ ਪਿਆਰਿਆਂ ਨੂੰ ਉਵੇਂ ਸਰਜੀਤ ਕਰਕੇ ਸੁੰਦਰ ਵਸਤਰ ਪਹਿਨਾ ਕੇ ਸਟੇਜ 'ਤੇ ਲੈ ਕੇ ਆਏ।
ਹਾਂਜੀ।
ਹੁਣ ਜਦੋਂ ਬਹੁਤ ਹੀ ਸੁੰਦਰ ਵਸਤਰ, ਇੱਕ ਤਰ੍ਹਾਂ ਦੇ ਵਸਤਰ ਪਾ ਕੇ ਸਟੇਜ 'ਤੇ ਲੈ ਕੇ ਆਏ। ਹੁਣ ਬਹੁਤ ਸਾਰੇ ਜਿਹੜੇ ਦੁਵਿਧਾ ਦੇ ਵਿੱਚ ਸੀ ਕੁਛ ਸਿੱਖ, ਹੁਣ ਉਹ ਆਪਣੇ ਮਨਾਂ ਦੇ ਵਿੱਚ ਸੋਚਦੇ ਵੀ ਮਹਾਰਾਜ ਜੇ ਇਹੀ ਕੁਛ ਕਰਨਾ ਸੀ ਫਿਰ ਤਾਂ ਅਸੀਂ ਆਪਣਾ ਸੀਸ ਦੇ ਦਿੰਦੇ। ਅਤੇ ਹੁਣ ਪਾਤਸ਼ਾਹ ਨੇ ਇੱਕ ਅੱਜ ਅਲੱਗ ਜਿਹੜਾ ਪੰਥ ਚਲਾਉਣ ਦੀ ਗੱਲ ਕਰੀ ਸੀ, ਜਦੋਂ ਭਾਈ ਜੈਤਾ ਜੀ ਸੀਸ ਲੈ ਕੇ ਆਏ ਸੀ, ਕਹਿੰਦੇ 1.25 ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ।
ਹਾਂਜੀ।
ਉਹ ਖਾਲਸਾ ਪੰਥ ਸਾਜਣ ਦੀ ਅੱਜ ਜਿਹੜਾ ਗੱਲ ਸੀ ਉਹ ਪੂਰੀ ਕਰਨ ਲੱਗਿਆ ਪਾਤਸ਼ਾਹ। ਅਤੇ ਉਹਨਾਂ ਨੇ ਹੁਣ ਪੰਜਾਂ ਨੂੰ ਸੁੰਦਰ ਬਸਤਰ ਬਣਾ ਕੇ ਇੱਕ ਲੋਹੇ ਦਾ ਬਾਟਾ ਮੰਗਾਇਆ, ਜਲ ਮੰਗਾਇਆ, ਲੋਹੇ ਦਾ ਖੰਡਾ ਮੰਗਾਇਆ ਅਤੇ ਪੰਜਾਂ ਨੂੰ ਹੁਕਮ ਕੀਤਾ ਕਿ ਪੰਜਾਂ ਨੇ ਵੀਰ ਆਸਣ ਹੋ ਕੇ ਉਸ ਬਾਟੇ ਦੇ ਵਿੱਚ ਨਿਗਾਹ ਰੱਖਣੀ ਹੈ। ਅਤੇ ਮਹਾਰਾਜ ਨੇ ਫਿਰ ਉਹ ਬਾਟੇ ਦੇ ਵਿੱਚ ਖੰਡਾ ਫੇਰ ਕੇ ਜਲ ਦੇ ਵਿੱਚ ਔਰ ਪੰਜਾਂ ਬਾਣੀਆਂ ਦਾ ਜਾਪ ਹੋਇਆ। ਔਰ ਜਦੋਂ ਅੰਮ੍ਰਿਤ ਦਾ ਬਾਟਾ ਤਿਆਰ ਕਰ ਰਹੇ ਆ ਅਤੇ ਮਾਤਾ ਸਾਹਿਬ ਕੌਰ ਪਤਾਸਿਆਂ ਦਾ ਬੁੱਕ ਲੈ ਕੇ ਆਈ ਭਰ ਕੇ ਆਪਣੇ ਪੱਲੇ ਦੇ ਵਿੱਚ ਵੀ ਮੇਰਾ ਖਾਲਸਾ ਪੰਥ ਜਿਹੜਾ ਇਹ ਕਿਤੇ ਇਹ ਆਪਸ ਦੇ ਵਿੱਚ ਨਾ ਲੜ ਭਿੜ ਕੇ ਮਰ ਜੇ, ਇਹ ਮਿੱਠਾ ਵੀ ਰਹੇ। ਉਹਨਾਂ ਨੇ ਇੱਕ ਪਤਾਸੇ ਦਾ ਬੁੱਕ ਫਿਰ ਉਹ ਜਲ ਦੇ ਵਿੱਚ ਪਾ ਦਿੱਤਾ। ਉਹ ਜਲ ਦੇ ਵਿੱਚ ਪਤਾਸਿਆਂ ਦਾ ਬੁੱਕ ਪਾਇਆ, ਪੰਜਾਂ ਬਾਣੀ ਦਾ ਜਾਪ ਹੋ ਕੇ ਜਦੋਂ ਪੂਰੀ ਮਰਿਆਦਾ ਪੂਰਨ ਹੋਈ ਅਤੇ ਉਹ ਅੰਮ੍ਰਿਤ ਤਿਆਰ ਹੋ ਗਿਆ। ਉਹ ਅੰਮ੍ਰਿਤ ਤਿਆਰ ਹੋਇਆ ਜਿਹੜੇ ਅੰਮ੍ਰਿਤ ਨੂੰ ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਸੋ ਉਹ ਅੰਮ੍ਰਿਤ ਜਿਸ ਦੀ ਬਾਬਤ ਵਜੀਦਾ ਲਿਖਦਾ ਵੀ ਸਿਕੰਦਰ ਜੰਗਲਾਂ ਦੇ ਵਿੱਚ ਭਟਕਦਾ ਫਿਰਦਾ ਰਿਹਾ ਔਰ ਜਦੋਂ ਅੰਮ੍ਰਿਤ ਦੇ ਕੋਲ ਪਹੁੰਚਿਆ ਤੇ ਉਹ ਅੰਮ੍ਰਿਤ ਪੀ ਨਹੀਂ ਪਾਇਆ। ਉਹ ਜਿਹੜਾ ਵਜੀਦਾ ਲਿਖਦਾ, ਕਹਿੰਦਾ ਸ਼ਾਹ ਸਿਕੰਦਰ ਢੂੰਡੇ ਆਬੇ ਹਯਾਤ ਨੂੰ, ਫਿਰਦਾ ਵਿੱਚ ਪਹਾੜਾਂ ਦਿਨ ਤੇ ਰਾਤ ਨੂੰ, ਕਬੂ ਨਾ ਪੀਤੋਸ ਦਸਤ ਭਰ, ਵਜੀਦਾ ਕੌਣ ਸਾਹਿਬ ਨੂੰ ਆਖੇ ਇੰਜ ਨਹੀਂ ਇੰਜ ਕਰ। ਅੱਜ ਪਾਤਸ਼ਾਹ ਨੇ ਉਹ ਅੰਮ੍ਰਿਤ ਦੀ ਤਿਆਰ ਕੀਤਾ ਜਿਹਨੂੰ ਦੇਵੀ ਦੇਵਤੇ ਵੀ ਤਰਸਦੇ ਆ। ਜਦੋਂ ਅੰਮ੍ਰਿਤ ਤਿਆਰ ਹੋ ਗਿਆ, ਫਿਰ ਪਾਤਸ਼ਾਹ ਨੇ ਆਪਣੇ ਹੱਥੀਂ ਜਿਹੜੇ ਪੰਜ ਪਿਆਰੇ ਸੀ, ਪੰਜ ਸਿੰਘ ਸੀ, ਭਾਈ ਦਇਆ ਰਾਮ ਅਤੇ ਭਾਈ ਧਰਮ ਚੰਦ, ਭਾਈ ਹਿੰਮਤ ਚੰਦ, ਭਾਈ ਮੋਹਕਮ ਚੰਦ, ਭਾਈ ਸਾਹਿਬ ਚੰਦ, ਪੰਜਾਂ ਨੂੰ ਆਪਣੇ ਹੱਥੀਂ ਫਿਰ ਆਪ ਅੰਮ੍ਰਿਤ ਛਕਾਇਆ। ਜਦੋਂ ਅੰਮ੍ਰਿਤ ਛਕਾਇਆ ਅਤੇ ਫਿਰ ਉਹਨਾਂ ਨੂੰ ਅੰਮ੍ਰਿਤ ਛਕਾਉਣ ਤੋਂ ਬਾਅਦ ਉਹਨਾਂ ਦੇ ਨਾਮ ਜਿੱਥੇ ਚੰਦ ਦਇਆ ਰਾਮ ਸੀ, ਦਇਆ ਰਾਮ ਤੋਂ ਦਇਆ ਸਿੰਘ, ਧਰਮ ਚੰਦ ਤੋਂ ਧਰਮ ਸਿੰਘ, ਹਿੰਮਤ ਚੰਦ ਤੋਂ ਹਿੰਮਤ ਸਿੰਘ, ਮੋਹਕਮ ਚੰਦ ਤੋਂ ਮੋਹਕਮ ਸਿੰਘ, ਸਾਹਿਬ ਚੰਦ ਤੋਂ ਸਾਹਿਬ ਸਿੰਘ।
ਹਾਂਜੀ।
ਉਹਨਾਂ ਨੂੰ ਸਿੰਘ ਦਾ ਖਿਤਾਬ, ਸਿੰਘ ਸ਼ੇਰ ਦਾ ਨਾਮ ਹੈ।
ਸ਼ੇਰ ਦਾ ਪ੍ਰਤੀਕ ਹੈ। ਤੇ ਜਦੋਂ ਪੰਜ ਸਿੰਘ ਤਿਆਰ ਬਰ ਤਿਆਰ ਹੋ ਗਿਆ ਖਾਲਸਾ, ਤੇ ਫਿਰ ਪੰਜਾਂ ਨੂੰ ਮਹਾਰਾਜ ਨੇ ਆਪ ਬੇਨਤੀ ਕਰੀ ਹੱਥ ਜੋੜ ਕੇ ਵੀ ਤੁਸੀਂ ਅੰਮ੍ਰਿਤ ਛਕ ਕੇ ਪੂਰਨ ਹੋ ਗਿਆ, ਵੀ ਹੁਣ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ।
ਹਾਂਜੀ,
ਤੇ ਹੁਣ ਦਇਆ ਰਾਮ ਜੀ ਕਹਿੰਦੇ, ਪਾਤਸ਼ਾਹ ਵੀ ਤੁਸੀਂ ਤੇ ਇਹ ਅੰਮ੍ਰਿਤ ਦਾ ਸਾਨੂੰ ਦੱਸਿਆ ਵੀ ਨਹੀਂ ਸੀ, ਤੇ ਅੰਮ੍ਰਿਤ ਦੇ ਬਾਰੇ ਜਦੋਂ ਕੋਈ ਗੱਲ ਵੀ ਨਹੀਂ ਸੀ ਹੋਈ ਸਾਨੂੰ, ਅਸੀਂ ਆਪਣਾ ਸੀਸ ਭੇਟ ਕਰਿਆ ਤਾਂ ਅਸੀਂ ਇਹ ਅੰਮ੍ਰਿਤ ਛਕਿਆ। ਮਹਾਰਾਜ ਵੀ ਜੇ ਤੁਸੀਂ ਅੰਮ੍ਰਿਤ ਛਕਣਾ, ਤੁਸੀਂ ਅੰਮ੍ਰਿਤ ਵਾਸਤੇ ਕੀ ਕੁਰਬਾਨੀ ਦੇ ਸਕਦੇ ਆ? ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਥੇ ਬਚਨ ਕਰਿਆ, ਕਹਿੰਦੇ ਚਾਰ ਪੁੱਤਰ ਵਾਰੂ ਇਸ ਧਰਮ ਹਿੱਤ, ਪੰਜਵੀਂ ਹਮੜੀ ਮਾਤ, ਆਪ ਵੀ ਲਾਗੋ ਧਰਮ ਹਿੱਤ, ਸਤਵਾਂ ਮੇਰਾ ਆਪਣਾ ਹਮਰਾ ਤਾਤ। ਵੀ ਮੈਂ ਆਪਣਾ ਸਾਰਾ ਬੰਸ ਕੁਰਬਾਨ ਕਰ ਦੂੰਗਾ ਇਸ ਅੰਮ੍ਰਿਤ ਦੀ ਖਾਤਰ, ਸਿੱਖ ਕੌਮ ਦੀ ਖਾਤਰ। ਤੇ ਫਿਰ ਜਿਹੜੇ ਪੰਜ ਪਿਆਰੇ ਸੀ, ਉਹਨਾਂ ਨੇ ਫਿਰ ਆਪ ਅੰਮ੍ਰਿਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਛਕਾ ਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਿਆ। ਤੇ ਫਿਰ ਉੱਥੇ ਜਿਹੜੇ ਕੁਛ ਹੋਰ ਜਿਹੜੇ ਗੁਰੂ ਪਾਤਸ਼ਾਹ ਦੇ ਅਨੰਨ ਸੇਵਕ ਸੀ, ਪਰ ਜਿਹੜੇ ਦੁਬਿਧਾ ਦੇ ਵਿੱਚ ਸੀ ਵੀ ਅਸੀਂ ਕਿਉਂ ਨਾ ਸੀਸ ਦਿੱਤਾ ਜੇ ਐਸਾ ਐਸਾ ਮਹਾਰਾਜ ਨੇ ਤਿਆਰ ਕਰਨੇ ਸੀ ਸਿੰਘ।
ਹਾਂਜੀ, ਹਾਂਜੀ।
ਤੇ ਫਿਰ ਉਹ ਕਾਫੀ ਸਾਰੇ ਜਿਹੜੇ ਸਿੱਖ ਸੀ, ਉਹਨਾਂ ਨੂੰ ਪਾਤਸ਼ਾਹ ਨੇ ਫਿਰ ਉੱਥੇ ਅੰਮ੍ਰਿਤ ਛਕਾਉਣਾ ਕਰਿਆ। ਫਿਰ ਉਹ ਅੰਮ੍ਰਿਤ ਛਕਾ ਕੇ ਮਹਾਰਾਜ ਨੇ ਇੱਕ ਗੱਲ ਦਾ ਇਹ ਪ੍ਰਤੀਕ ਕਰਿਆ ਵੀ ਕਿਉਂਕਿ ਸਾਡੇ ਦੇਸ਼ ਦੇ ਵਿੱਚ ਜਾਤ ਪਾਤ ਦਾ ਬਹੁਤ ਬੋਲਬਾਲਾ ਸੀ, ਉਹ ਜਾਤ ਪਾਤ ਦੇ ਵਖਰੇਵੇਂ ਨੂੰ ਖਤਮ ਕਰਤਾ ਵੀ ਕੋਈ ਉੱਥੇ ਜਾਤ ਪਾਤ ਦਾ ਨਹੀਂ ਸੀ, ਕਿਉਂਕਿ ਕੋਈ ਝੀਵਰ ਜਾਤੀ ਤੋਂ ਆ, ਕੋਈ ਛੀਂਬੇ ਜਾਤੀ ਤੋਂ, ਤੇ ਕੋਈ ਜੱਟ, ਕੋਈ ਖੱਤਰੀ, ਹੈ ਨਾ, ਸਾਰੇ ਧਰਮਾਂ ਦਾ ਸੁਮੇਲ ਬਣਾਤਾ।
ਹਾਂਜੀ,
ਤੇ ਸਾਰੇ ਧਰਮਾਂ ਦਾ ਸੁਮੇਲ ਕਰਕੇ ਮਹਾਰਾਜ ਨੇ ਇੱਕ ਖਾਲਸਾ ਪੰਥ ਦੀ ਸਾਜਨਾ ਕਰੀ। ਉਹ ਖਾਲਸਾ ਜਿਸ ਦੀ ਬਾਬਤ ਮਹਾਰਾਜ ਕਹਿੰਦੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇਹੋਂ ਕਰੋ ਨਿਵਾਸ। ਤੇ ਸਿੱਖਾਂ ਨੇ ਕਿਹਾ ਸੀ ਨਾ ਜਦੋਂ ਨਾਂਦੇੜ ਸਾਹਿਬ ਮਹਾਰਾਜ ਜਾਣ ਲੱਗੇ ਸੀ ਸਰੀਰਕ ਤੌਰ ਤੇ, ਕਹਿੰਦੇ ਮਹਾਰਾਜ ਵੀ ਤੁਸੀਂ ਤੇ ਜਾ ਰਹੇ ਆ, ਅਸੀਂ ਕਿਹਦੇ ਦਰਸ਼ਨ ਕਰਾਂਗੇ?
ਹਾਂਜੀ,
ਫਿਰ ਮਹਾਰਾਜ ਨੇ ਬਚਨ ਕਰਿਆ ਸੀ ਵੀ ਜੇ ਕਿਸੇ ਨੇ ਮੇਰੇ ਦਰਸ਼ਨ ਕਰਨੇ ਹੋਣ, ਜਿਹੜੇ ਤਿਆਰ ਬਰ ਤਿਆਰ ਪੰਜ ਸਿੰਘ ਤਿਆਰ ਬਰ ਤਿਆਰ ਹੋਣ, ਉਹਨਾਂ ਦੇ ਵਿੱਚ ਹੀ ਮੈਂ ਵੱਸਦਾ ਹੋਊਂਗਾ। ਮਹਾਰਾਜ ਜੇ ਪੰਜ ਨਾ ਮਿਲਣ, ਤੇ ਕਹਿੰਦੇ ਇੱਕ ਕੋਈ ਗੁਰਸਿੱਖ ਮਿਲ ਜੇ ਤਿਆਰ ਬਰ ਤਿਆਰ ਨਿਤਨੇਮੀ ਸਿੱਖ, ਵੀ ਉਹਦੇ ਦਰਸ਼ਨ ਕਰ ਲਓ। ਕਹਿੰਦੇ ਮਹਾਰਾਜ ਜੀ ਜੇ ਉਹ ਵੀ ਇੱਕ ਵੀ ਨਾ ਮਿਲੇ, ਕਹਿੰਦੇ ਸਿੱਖ ਫਿਰ ਆਪਣੇ ਆਪ ਨਿਤਨੇਮ ਦੇ ਵਿੱਚ ਪਰਪੱਕ ਹੋ ਕੇ ਪੂਰੀ ਮਰਿਆਦਾ ਦੇ ਵਿੱਚ ਰਹਿ ਕੇ ਉਹ ਆਪਣੇ ਆਪ ਦੇ ਦਰਸ਼ਨ ਕਰ ਲਏ, ਉਹਦੇ ਵਿੱਚ ਹੀ ਮੇਰੇ ਦਰਸ਼ਨ ਹੋਣਗੇ। ਐਡਾ ਵੱਡਾ ਖਾਲਸੇ ਨੂੰ ਮਹਾਰਾਜ ਨੇ ਮਹਾਤਮ ਦਿੱਤਾ। ਸੋ ਇਸ ਤਰ੍ਹਾਂ ਕਰਕੇ ਫਿਰ ਜਿਹੜਾ 1699 ਦੀ ਵਿਸਾਖੀ ਦਾ ਦਿਹਾੜਾ ਹੈ, ਉਸ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹ ਪੰਥ ਜਿਸ ਦੀ ਜਿਸ ਦੀ ਬਾਬਤ ਮਹਾਰਾਜ ਨੇ ਛੋਟੀ ਜਿਹੀ ਉਮਰ ਦੇ ਵਿੱਚ ਹੀ ਐਲਾਨ ਕਰ ਦਿੱਤਾ ਸੀ, ਉਹ ਪੰਜਾਂ ਦਾ ਸਿਧਾਂਤ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਨੇ ਚਲਾਇਆ, ਉਹਨੂੰ ਫਿਰ ਸੰਪੂਰਨਤਾ ਦਾ ਰੂਪ ਦਿੱਤਾ ਮਹਾਰਾਜ ਨੇ। ਇਹ ਪੰਜ ਪਿਆਰੇ ਫਿਰ 1699 ਦੀ ਵਿਸਾਖੀ ਨੂੰ ਮਹਾਰਾਜ ਨੇ ਇਹ ਪੰਜ ਪਿਆਰੇ ਸਜਾਏ। ਸੋ ਇਹ ਜਿਹੜਾ ਅੱਜ ਦਾ ਦਿਹਾੜਾ ਹੈ, ਵਿਸਾਖੀ ਦਾ ਦਿਹਾੜਾ, ਇਹ ਖਾਲਸੇ ਦਾ ਸਾਜਨਾ ਦਿਵਸ ਪੂਰੇ ਸੰਸਾਰ ਦੇ ਵਿੱਚ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਰਹਿੰਦੇ ਆ, ਉਹ ਵਿਸਾਖੀ ਦੇ ਦਿਹਾੜੇ ਨੂੰ, ਖਾਲਸੇ ਦੇ ਸਾਜਨਾ ਦਿਵਸ ਨੂੰ ਬਹੁਤ ਹੀ ਸ਼ਰਧਾ, ਭਾਵਨਾ, ਸਤਿਕਾਰ ਦੇ ਨਾਲ ਮਨਾਉਂਦੇ ਆ। ਔਰ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠੇ ਆ, ਉਸ ਦਿਹਾੜੇ ਦੇ ਵਿੱਚ ਵੱਧ ਤੋਂ ਵੱਧ ਸੇਵਾ, ਸਿਮਰਨ ਅਤੇ ਗੁਰੂ ਪਾਤਸ਼ਾਹ ਦੇ ਜਿਹੜੇ ਦਰਸਾਏ ਹੋਏ ਆ ਮਾਰਗ, ਉਹਦੇ 'ਤੇ ਚੱਲਣ ਦੀ ਕੋਸ਼ਿਸ਼ ਕਰਦੇ ਆ ਔਰ ਪ੍ਰਣ ਵੀ ਲੈਂਦੇ ਆ। ਸੋ ਇਹ ਅੱਜ ਦੇ ਇਸ ਪਵਿੱਤਰ ਦਿਹਾੜੇ ਦਾ ਪੂਰਾ ਇਤਿਹਾਸ ਹੈ। ਸੋ ਆਪਾਂ ਇਤਿਹਾਸ ਦੇ ਕੁਛ ਅੰਸ਼ ਲੈ ਕੇ ਜੋ ਸਾਂਝੇ ਕੀਤੇ ਆ, ਕਿਉਂਕਿ ਜਿਹੜਾ ਗੁਰੂ ਇਤਿਹਾਸ ਹੈ, ਇੱਕ ਬਹੁਤ ਬੜਾ ਲੰਬਾ ਇਤਿਹਾਸ ਹੈ।
ਹਾਂਜੀ।
ਛੋਟੇ ਜਿਹੇ ਸਮੇਂ ਦੇ ਵਿੱਚ ਉਹਨੂੰ ਮਤਲਬ ਸਾਰੇ ਇਤਿਹਾਸ ਨੂੰ ਵਿਚਾਰਨਾ ਬੜਾ ਮੁਸ਼ਕਲ ਹੁੰਦਾ। ਸੋ ਆਪਾਂ ਨੇ ਕੋਸ਼ਿਸ਼ ਕੀਤੀ ਹੈ ਵੀ ਜਿਹੜੇ ਮੁੱਖ ਮੁੱਖ ਅੰਸ਼ ਹੈ ਇਸ ਦਿਹਾੜੇ ਦੇ, ਉਹ ਲੈ ਕੇ ਵਿਚਾਰੀਏ। ਸੋ ਇਹ ਸੀ ਅੱਜ ਦਾ ਜਿਹੜਾ KhalsaSajnaDiwas ਦਾ ਇਤਿਹਾਸ। ਸੋ ਅੱਜ ਦੇ KhalsaSajnaDiwas 'ਤੇ ਸਾਰੀਆਂ ਸੰਗਤਾਂ ਨੂੰ KhalsaSajnaDiwas ਦੀਆਂ ਬਹੁਤ ਬਹੁਤ ਵਧਾਈਆਂ। ਸੋ ਆਪਾਂ ਅੱਜ ਦੀ ਵਿਚਾਰ ਨੂੰ ਇੱਥੇ ਵਿਰਾਮ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।